ਸਾਡੇ ਨਾਲ ਆਦਰਨੀय ਪ੍ਰਧਾਨ ਸਾਹਿਬਾਨ ਸਰਦਾਰ ਬਾਬਾ ਸਿੰਘ ਜੀ ਖੜੇ ਨੇ। ਅਸੀਂ ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਨੇ ਫਿਲਮ ਨਾਨਕ ਦੁਖੀਆ ਸਭ ਸੰਸਾਰ ਦੇਖੀ ਹੈ। ਫਿਲਮ ਦੇਖ ਕੇ ਆਪਣੇ ਸਮਾਜ ਨੂੰ, ਬੱਚਿਆਂ ਨੂੰ ਤੇ ਯੁਵਾ ਪੀੜ੍ਹੀ ਨੂੰ ਤੁਸੀਂ ਇਸ ਫਿਲਮ ਦੇ ਜ਼ਰੀਏ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਦੁਖੀਆ ਸਭ ਸੰਸਾਰ ਫਿਲਮ ਰਾਹੀਂ ਸਾਨੂੰ ਇਹ ਪ੍ਰੇਰਣਾ ਦਿੱਤੀ ਗਈ ਹੈ ਕਿ ਇਸ ਨਸ਼ੇ ਦੀ ਦਲਦਲ ਚੋਂ ਬਾਹਰ ਨਿਕਲਣਾ ਤੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਕੇ ਸਤਿਕਾਰ ਪਾਉਣਾ, ਇਹੀ ਸਾਡੇ ਸਾਡੇ ਸਮਾਜ ਨੂੰ ਬੜੀ ਸੇਧ ਹੈ ਅਤੇ ਬੱਚਿਆਂ ਨੂੰ ਇਸ ਪ੍ਰਤੀ ਜਾਗਰੂਕ ਕੀਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਹੀ ਵਧੀਆ ਅ, ਵਿਚਾਰ ਸਾਂਝੇ ਕੀਤੇ ਨੇ ਆਦਰਨੀय ਪ੍ਰਧਾਨ ਸਾਹਿਬਾਨ ਸਰਦਾਰ ਬਾਬਾ ਸਿੰਘ ਜੀ ਨੇ। ਆਦਰਨੀय ਸਰਦਾਰ ਕਾਕਾ ਸਿੰਘ ਜੀ ਖੜੇ ਨੇ। ਸੋ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਨੇ ਫਿਲਮ ਦੇਖੀ ਹੈ ਨਾਨਕ ਦੁਖੀਆ ਸਭ ਸੰਸਾਰ। ਫਿਲਮ ਦੇਖ ਕੇ ਆਪਣੇ ਸਮਾਜ ਨੂੰ, ਬੱਚਿਆਂ ਨੂੰ ਤੇ ਯੁਵਾ ਪੀੜ੍ਹੀ ਨੂੰ ਤੁਸੀਂ ਇਸ ਫਿਲਮ ਦੇ ਜ਼ਰੀਏ ਕੀ ਸੁਨੇਹਾ ਦੇਣਾ ਚਾਹੋਗੇ? ਆਦਰਨੀय ਸਰਦਾਰ ਕਾਕਾ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਿਲਮ ਬਹੁਤ ਅੱਛੀ ਹੈ ਜੀ, ਆਪਣੇ ਰਜਿੰਦਰ ਸਿੰਘ ਗਿੱਲ ਨੇ ਬਣਾਈ ਹੈ। ਬਾਕੀ ਇਹ ਸਮਾਜ ਦੀ ਕੁਰੀਤੀਆਂ ਨੂੰ ਦੂਰ ਕਰਨ ਵਾਸਤੇ ਬਹੁਤ ਅੱਛੀ ਫਿਲਮ ਹੈ। ਅੱਗੇ ਤੋਂ ਵੀ ਪ੍ਰੇਰਣਾ ਦਿੰਦੇ ਹਾਂ ਕਿ ਇਸੇ ਤਰ੍ਹਾਂ ਹੀ ਕੋਈ ਨਾ ਕੋਈ ਉਪਰਾਲਾ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਹੀ ਵਧੀਆ ਵਿਚਾਰ ਸਾਂਝੇ ਕੀਤੇ ਨੇ ਆਦਰਨੀय ਸਰਦਾਰ ਕਾਕਾ ਸਿੰਘ ਜੀ ਨੇ। ਸਾਡੇ ਨਾਲ ਆਦਰਨੀय ਸਰਦਾਰ ਸੁਖਦੇਵ ਸਿੰਘ ਜੀ ਖੜੇ ਨੇ। ਅਸੀਂ ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਨੇ ਫਿਲਮ ਨਾਨਕ ਦੁਖੀਆ ਸਭ ਸੰਸਾਰ ਦੇਖੀ ਹੈ। ਫਿਲਮ ਦੇਖ ਕੇ ਆਪਣੇ ਸਮਾਜ ਨੂੰ, ਬੱਚਿਆਂ ਨੂੰ ਤੇ ਯੁਵਾ ਪੀੜ੍ਹੀ ਨੂੰ ਤੁਸੀਂ ਇਸ ਫਿਲਮ ਦੇ ਜ਼ਰੀਏ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਪਰਮ ਸਤਿਕਾਰਯੋਗ ਸਤਿਗੁਰੂ ਮਹਾਰਾਜ ਜੀ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਸਾਡੀ ਸਾਰੀ ਨਗਰ ਪੰਚਾਇਤ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਤੇ ਸਾਰੀਆਂ ਸੰਗਤਾਂ ਵੱਲੋਂ ਤਹਿ ਦਿਲੋਂ ਧੰਨਵਾਦ ਹੈ ਭਾਈ ਰਜਿੰਦਰ ਸਿੰਘ ਜੀ ਗਿੱਲ ਅਤੇ ਉਹਨਾਂ ਦੀ ਸਾਰੀ ਟੀਮ, ਜਿਵੇਂ ਉਹਨਾਂ ਨੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਾਗਰੂਕ ਕਰਨ ਵਾਸਤੇ ਗੁਰੂ ਨਾਨਕ ਸਾਹਿਬ ਦੇ ਸਿਧਾਂਤਾਂ ਨੂੰ ਦੁਬਾਰਾ ਇਹਨਾਂ ਨੇ ਜਾਗਰੂਕ ਕੀਤਾ। ਸਾਡੇ ਗੁਰੂ ਨਾਨਕ ਸਾਹਿਬ ਜੀ ਪਰਮੇਸ਼ਰ ਰੂਪ ਹੋਏ ਨੇ, ਸਾਰੀ ਲੋਕਾਈ ਲਈ ਉਹਨਾਂ ਨੇ ਸਮਾਜ ਨੂੰ ਜਾਗਰੂਕ ਕੀਤਾ ਸੀ। ਅੱਜ ਹੌਲੀ ਹੌਲੀ ਉਹੀ ਪੁਰਾਤਨ ਕੁਰੀਤੀਆਂ ਸਾਡੇ ਵਿੱਚ ਆ ਗਈਆਂ ਸਨ। ਕਿਸੇ ਫਿਲਮ ਵਾਲੇ ਦਾ, ਕਿਸੇ ਪ੍ਰੋਡਿਊਸਰ ਦਾ, ਕਿਸੇ ਵੀ ਕਲਾਕਾਰ ਦਾ ਇੰਨਾ ਧਿਆਨ ਹੀ ਨਹੀਂ ਸੀ ਇੱਧਰ, ਕਿਉਂਕਿ ਸਿਰਫ ਮਾਇਆ ਦਾ ਵਪਾਰ, ਬਿਜ਼ਨਸ ਬਣਾ ਕੇ ਫਿਲਮਾਂ ਤਿਆਰ ਕਰਦੇ ਨੇ ਤੇ ਇਸ ਇਹਨਾਂ ਗੱਲਾਂ ਵੱਲ ਨੂੰ ਉਹਨਾਂ ਦਾ ਧਿਆਨ ਨਹੀਂ ਹੁੰਦਾ। ਸੋ ਅਸੀਂ ਵੀਰ RAJINDER GILL ਜੀ ਦਾ ਤਹਿ ਦਿਲੋਂ ਸਾਰੀ ਪੰਚਾਇਤ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਸੰਗਤਾਂ ਵੱਲੋਂ ਤਹਿ ਦਿਲੋਂ ਧੰਨਵਾਦ। ਅੱਗੇ ਮੈਂ ਬੇਨਤੀ ਕਰਦਾ ਕਿ ਹਰ ਨਗਰ ਦੇ ਵਿੱਚ, ਹਰ ਗੁਰੂ ਘਰ ਦੇ ਵਿੱਚ ਆਉਣ ਵਾਲੀ ਪੀੜ੍ਹੀਆਂ ਨੂੰ ਜਾਗਰੂਕ ਕਰਨ ਲਈ ਇਹ ਜ਼ਰੂਰ ਮੂਵੀ ਦੇਖੀ ਜਾਵੇ। ਇਹ ਬਹੁਤ ਜ਼ਿਆਦਾ ਜਿਹੜੀ ਸਿੱਖਿਆਦਾਇਕ ਫਿਲਮ ਹੈ, ਜਿਹਦੇ ਤੋਂ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਜਾਗਰੂਕ ਹੋਣਗੀਆਂ, ਸਾਡੇ ਨੌਜਵਾਨ ਇਹਨਾਂ ਮਾੜੀਆਂ ਆਦਤਾਂ ਤੋਂ ਬਾਹਰ ਆਉਣਗੇ, ਮਾਂ-ਬਾਪ ਦਾ ਸਤਿਕਾਰ ਕਰਨਗੇ, ਬਜ਼ੁਰਗਾਂ ਦਾ ਧਿਆਨ ਕਰਨਗੇ, ਕਿਉਂਕਿ ਇੱਥੇ ਦੇਖ ਕੇ ਆਪਣੇ ਮਨਾਂ ਨੂੰ ਲਾਹਨਤਾਂ ਪਾਈਆਂ ਨੇ ਸਾਰੇ ਨੌਜਵਾਨਾਂ ਨੇ ਵੀ, ਨਸ਼ੇ ਕਰਨ ਵਾਲਿਆਂ ਦੇ ਵੀ। ਜੋ ਆਉਣ ਵਾਲੀ ਪੀੜ੍ਹੀ ਆ ਉਹਨੂੰ ਇਹ ਜ਼ਰੂਰ ਦਿਖਾਈ ਜਾਵੇ, ਹਰ ਨਗਰ ਦੇ ਵਿੱਚ ਦਿਖਾਈ ਜਾਵੇ। ਮੈਂ ਤਾਂ ਕਹਿੰਦਾ ਸਾਰੀ ਇੰਡੀਆ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਰਹਿੰਦੇ ਸਿੱਖਾਂ ਨੂੰ ਵੀ ਇਹ ਦਿਖਾਈ ਜਾਵੇ। ਤਾਂ ਬਹੁਤ ਬਹੁਤ ਧੰਨਵਾਦ ਵੀਰ ਜੀ ਦਾ, ਤਹਿ ਦਿਲੋਂ ਸਾਰੇ ਨਗਰ ਵੱਲੋਂ ਹੀ, ਸਾਡੀ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਇਸ ਵੀਰ RAJINDER GILL ਜੀ ਦਾ ਤਹਿ ਦਿਲੋਂ ਧੰਨਵਾਦ। ਜੀ ਆਇਆਂ ਨੂੰ। ਭਾਈ RAJINDER GILL ਜੀ ਨੂੰ ਮਹਾਰਾਜ ਚੜ੍ਹਦੀ ਕਲਾ, ਵੱਡੀ ਉਮਰਾਂ ਬਖਸ਼ੇ। ਇਹ ਜਿਹੜਾ ਇਹਨਾਂ ਨੇ ਕਦਮ ਚੱਕਿਆ, ਇਹ ਬਹੁਤ ਸ਼ਲਾਘਾਯੋਗ ਇਹਨਾਂ ਦਾ ਕਦਮ ਹੈ। ਇਹ ਜਿਵੇਂ ਬਾਬਾ ਗੁਰੂ ਨਾਨਕ ਸਾਹਿਬ ਜੀ ਸਾਰੇ ਧਰਮਾਂ ਨੂੰ, ਚਾਰ ਵਰਨਾਂ ਨੂੰ, ਖੱਤਰੀ, ਬ੍ਰਾਹਮਣ, ਸੂਦ, ਵੈਦ ਸਾਰਿਆਂ ਨੇ ਜਿਵੇਂ ਉਹਨਾਂ ਦਾ ਸਾਂਝਾ ਸੰਦੇਸ਼ ਸੀ, ਇਸੇ ਤਰ੍ਹਾਂ ਹੀ ਇਹਨਾਂ ਨੇ ਉਪਰਾਲਾ ਕੀਤਾ ਜੋ ਸਾਡੇ ਭਾਰਤ ਵਾਸੀ ਸਾਰੇ ਲੋਕ, ਖਾਸ ਕਰ ਪੰਜਾਬ ਦੇ ਲੋਕ ਇਹਦੇ ਕੁਰੀਤੀਆਂ ਤੋਂ ਜਾਗਰੂਕ ਹੋ ਸਕਣ। ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਚ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਬਹੁਤ ਬਹੁਤ ਆਪਣੇ ਦਿਲੋਂ ਆਤਮਾ ਤੋਂ ਅਰਦਾਸ ਕਰਦੇ ਇਹਨਾਂ ਨੂੰ ਗੁਰੂ ਸਾਹਿਬ ਇਹ ਸੇਵਾ ਕਰਨ ਦਾ ਬਲ ਬਖਸ਼ਣ। ਤਹਿ ਦਿਲੋਂ ਇਹਨਾਂ ਦਾ ਧੰਨਵਾਦ ਹੈ। ਗੁਰੂ ਨਾਨਕ ਸਦਾ ਲਈ ਇਹਨਾਂ ਨੂੰ ਚੜ੍ਹਦੀ ਕਲਾ, ਕਾਮਯਾਬੀਆਂ, ਹਰ ਥਾਂ, ਹਰ ਮੈਦਾਨ, ਹਰ ਦੀਵਾਨ ਇਹਨਾਂ ਨੂੰ ਫਤਿਹ ਬਖਸ਼ਣ, ਖੁਸ਼ੀਆਂ ਬਖਸ਼ਣ, ਇਹਨਾਂ ਦੇ ਬੱਚਿਆਂ ਨੂੰ ਕਾਮਯਾਬੀ ਬਖਸ਼ੇ ਮਹਾਰਾਜ। ਇਹ ਬਹੁਤ ਵੱਡਾ ਸ਼ਲਾਘਾਯੋਗ ਕਦਮ ਇਹਨਾਂ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ, ਸ਼ੁਕਰੀਆ। ਬਹੁਤ ਹੀ ਵਧੀਆ ਵਿਚਾਰ ਸਾਂਝੇ ਕੀਤੇ ਨੇ ਆਦਰਨੀय ਸਰਦਾਰ ਸੁਖਦੇਵ ਸਿੰਘ ਜੀ ਨੇ। ਵਧੀਆ ਗੱਲ ਕੀਤੀ ਹੈ ਕਿ ਸਾਡੇ ਜਿਹੜੇ ਮਾਪੇ ਨੇ, ਸਾਡੇ ਬਜ਼ੁਰਗ ਨੇ, ਸਾਡੇ ਵੱਡੇ ਨੇ, ਉਹ ਸਾਡੇ ਲਈ ਆਦਰਨੀय ਨੇ। ਉਹਨਾਂ ਦਾ ਮਾਨ ਸਨਮਾਨ ਕਰਨਾ, ਇੱਜ਼ਤ ਕਰਨਾ, ਰਿਸਪੈਕਟ ਕਰਨਾ ਸਾਡਾ ਫਰਜ਼ ਵੀ ਹੈ ਤੇ ਸਾਡੀ ਡਿਊਟੀ। ਅਮਨਜੋਤ ਸਿੰਘ, ਦੱਸੋ ਕਿ ਇਹ ਜਿਹੜੀ ਤੁਸੀਂ ਫਿਲਮ ਦੇਖੀ ਹੈ, ਇਸ ਦਾ ਨਾਂ ਕੀ ਹੈ?
ਨਾਨਕ ਦੁਖੀਆ ਸਭ ਸੰਸਾਰ।
ਬਹੁਤ ਵਧੀਆ, ਤਾੜੀਆਂ ਹੋ ਜਾਣ ਇਹਨਾਂ ਦੇ ਲਈ। ਬਹੁਤ ਵਧੀਆ, thank you. Rajinder Singh, ਦੱਸੋ ਕਿ ਬਾਬਾ ਨਾਨਕ ਦੇਵ ਜੀ ਜਦੋਂ ਸੁੱਤੇ ਪਏ ਸੀ, ਉਹਨਾਂ ਦੇ ਚਿਹਰੇ ਤੇ ਧੁੱਪ ਪੈ ਰਹੀ ਸੀ, ਕਿਸ ਨੇ ਛਾਂ ਕੀਤੀ ਸੀ?
ਸੱਪ ਨੇ।
ਬਹੁਤ ਵਧੀਆ, ਤਾੜੀਆਂ ਹੋ ਜਾਣ ਬੱਚੇ ਦੇ ਲਈ। Thank you ਬੱਚੇ, thank you ਜੀ। ਅਜੇ ਸਿੰਘ, ਦੱਸੋ ਕਿ ਬਾਬਾ ਨਾਨਕ ਦੇਵ ਜੀ ਨੂੰ ਉਹਨਾਂ ਦੇ ਪਿਤਾ ਸ਼੍ਰੀ ਮਹਿਤਾ ਕਾਲੂ ਜੀ ਨੇ ਵੀਹ ਰੁਪਏ।